ਨਗਰ ਕੌਂਸਲ ਖੰਨਾ ਮੁਰਦਾਬਾਦ, ਇਲੈਕਟ੍ਰਿਸਿਟੀ ਮੁਰਦਾਬਾਦ। ਨਗਰ ਕੌਂਸਲ ਖੰਨਾ ਮੁਰਦਾਬਾਦ।
ਜਨਤਾ ਵੋਟ ਪਾ ਕੇ ਸਰਕਾਰ ਬਣਾਉਂਦੀ ਹੈ ਤਾਂ ਜੋ ਉਹਨਾਂ ਦੇ ਇਲਾਕੇ ਦਾ ਸੁਧਾਰ ਹੋ ਸਕੇ, ਪਰ ਖੰਨਾ ਦੇ ਵਾਰਡ ਨੰਬਰ 5 ਦੇ ਨਿਵਾਸੀਆਂ ਦੇ ਨਸੀਬ ਵਿੱਚ ਲੱਗਦਾ ਹੈ ਕਿ ਇਲਾਕੇ ਦੀ ਖਸਤਾ ਹਾਲਤ ਹੀ ਲਿਖੀ ਗਈ ਹੈ। ਹਾਲਾਤ ਇਹ ਨੇ ਕਿ ਇਲਾਕੇ ਵਿੱਚ ਸੀਵਰੇਜ ਤਾਂ ਪਾ ਦਿੱਤਾ ਗਿਆ, ਪਰ ਮੇਨ ਹੋਲ ਸੜਕ ਦੇ ਪੱਧਰ ਤੋਂ ਉੱਚੇ ਰੱਖੇ ਗਏ ਨੇ ਅਤੇ ਸੀਵਰੇਜ ਚਾਲੂ ਤੱਕ ਨਹੀਂ ਹੋਇਆ। ਦੂਜੇ ਪਾਸੇ ਸੀਵਰੇਜ ਪਾਉਣ ਵੇਲੇ ਪੁੱਟੀਆਂ ਗਈਆਂ ਸੜਕਾਂ ਤੇ ਗਲੀਆਂ ਉਂਝ ਹੀ ਪਈਆਂ ਨੇ, ਜੋ ਕਿ ਕਈ ਸਾਲਾਂ ਬਾਅਦ ਵੀ ਨਹੀਂ ਬਣੀਆਂ, ਜਿਸ ਕਰਕੇ ਪੂਰੇ ਇਲਾਕੇ ਦਾ ਹਾਲ ਇਹ ਹੈ ਕਿ ਚਾਰੇ ਪਾਸੇ ਗੰਦਗੀ ਦਾ ਹੀ ਆਲਮ ਹੈ ਅਤੇ ਲੋਕਾਂ ਦਾ ਜਿਊਣਾ ਮੁਹਾਲ ਹੋਇਆ ਹੈ। ਵਾਟਰ ਸਪਲਾਈ ਤੇ ਸਟਰੀਟ ਲਾਈਟਾਂ ਦੀ ਵੀ ਹਾਲਤ ਬੇਹੱਦ ਪਤਲੀ ਹੈ। ਬਰਸਾਤੀ ਮੌਸਮ ਵਿੱਚ ਘਰੋਂ ਬਾਹਰ ਜਾਣਾ ਵੀ ਖਤਰੇ ਤੋਂ ਖਾਲੀ ਨਹੀਂ। ਬੇਸ਼ੱਕ ਖੰਨਾ ਦੇ ਵਾਰਡ ਨੰਬਰ 5 ਤੋਂ aam aadmi party ਦੀ ਮਹਿਲਾ ਕੌਂਸਲਰ ਹੈ, ਪਰ ਫਿਰ ਵੀ ਇਲਾਕੇ ਦਾ ਵਿਕਾਸ ਨਾ ਹੋਣ ਤੇ ਪਰੇਸ਼ਾਨ ਇਲਾਕਾ ਨਿਵਾਸੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ।
ਇਲੈਕਟ੍ਰਿਸਿਟੀ ਮੁਰਦਾਬਾਦ।
ਲੋਕਾਂ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਜੇਕਰ ਕਿਸੇ ਦੀ ਮੌਤ ਹੋ ਜਾਵੇ ਤਾਂ ਉਸ ਦਾ ਅੰਤਿਮ ਸਫ਼ਰ ਵੀ ਮੁਸ਼ਕਲਾਂ ਭਰਿਆ ਹੀ ਰਹਿੰਦਾ ਹੈ। ਮੌਜੂਦਾ ਸਰਕਾਰ ਦੇ ਵਿਧਾਇਕ, ਜੋ ਕਿ ਹੁਣ ਮੰਤਰੀ ਬਣ ਗਏ ਨੇ, ਉਹਨਾਂ ਵੱਲੋਂ ਵੀ ਬਸ ਲਾਰੇ ਹੀ ਮਿਲੇ ਨੇ। ਇਲਾਕਾ ਵਾਸੀਆਂ ਨੇ ਚੇਤਾਵਨੀ ਦਿੱਤਿਆਂ ਕਿਹਾ ਹੈ ਕਿ ਅਜਿਹੇ ਵਿੱਚ ਉਹ ਵੋਟਾਂ ਨਹੀਂ ਪਾਉਣਗੇ ਅਤੇ ਜੋ ਲੀਡਰ ਆਉਣਗੇ ਉਹਨਾਂ ਦਾ ਸਵਾਗਤ ਉਹ ਆਪਣੇ ਢੰਗ ਨਾਲ ਕਰਨਗੇ।
ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਜਿਹੜਾ ਵਾਰਡ ਨੰਬਰ 5 ਹੈ, ਸਾਰੇ ਹੁਣ ਤੱਕ ਜਦੋਂ ਵੀ ਕੋਈ ਵੀ ਨਵਾਂ ਐਮਐਲਏ ਆਉਂਦਾ ਆ ਤਾਂ ਉਹ ਇਹੀ ਗੱਲ ਕਹਿੰਦਾ ਜੀ, ਵਾਰਡ ਨੰਬਰ 5 ਇੰਨਾ ਕੁ ਪਛੜਿਆ ਹੋਇਆ ਏ ਵੀ ਅਸੀਂ ਉਹਨੂੰ ਸੁਧਾਰਾਂਗੇ। ਠੀਕ ਹੈ ਜੀ, ਪਤਾ ਨਹੀਂ ਅਸੀਂ ਕਿੰਨੇ ਸਾਲਾਂ ਤੋਂ ਇਹ ਗੱਲ ਸੁਣਦੇ ਆ ਰਹੇ ਹਾਂ, ਪਰ ਇੱਥੇ ਕੁਝ ਨਹੀਂ ਸੁਧਰ ਰਿਹਾ ਹੈਗਾ।
ਇਹ ਵਾਰਡ ਨੰਬਰ 5 ਜਿਹੜਾ ਅਨਾਥ ਹੈ, ਤੇ ਉਸ ਕਰਕੇ ਜੇ ਕੋਈ ਮਾੜਾ ਮੋਟਾ ਅਸੀਂ ਕੰਮ ਕੁਮ ਨੂੰ ਕਹਿੰਦੇ ਆ ਜੀ ਐਕਸਐਮਸੀ ਹੋਣ ਦੇ ਨਾਤੇ, ਤਾਂ ਨਗਰ ਕੌਂਸਲ ਕੰਮ ਕੋਈ ਨਹੀਂ ਕਰਦੀ। ਨਾ ਤਾਂ ਇੱਥੇ ਕੋਈ ਸਫਾਈ ਕਰਮੀ ਦੀ ਕੋਈ ਵਿਵਸਥਾ ਜੀ, ਨਾ ਇੱਥੇ ਸੜਕ ਦੀ ਕੋਈ ਵਿਵਸਥਾ ਹੈ। ਜੇ ਕਿਤੇ ਟੂਟੀਆਂ ਜਿਹੜੇ ਪੁਰਾਣੇ ਜਿਹਨੇ ਸੀਵਰ ਦੇ ਕਨੈਕਸ਼ਨ ਲੱਗੇ ਸੀ ਔਰ ਉਦੋਂ ਵਾਟਰ ਸਪਲਾਈ ਪਈ ਹੈ ਜੀ, ਜੇ ਪਾਣੀ ਲੀਕ ਹੈ ਤਾਂ ਉਹ ਪਾਣੀ ਲੀਕ ਹੈ ਜੀ, ਉਹਦੀ ਸੁਣਵਾਈ ਕਰਨ ਵਾਲਾ ਕੋਈ ਨਹੀਂ। ਜੇ ਅਸੀਂ ਕਦੇ ਕਿਸੇ ਨੂੰ ਬੁਲਾ ਕੇ ਕਹਿ ਵੀ ਦਿੰਦੇ ਆ ਵੀ ਭਾਈ ਆ ਕੰਮ ਕਰਾ ਲਓ ਮਾੜਾ ਜਿਹਾ, ਵੀ ਪਾਣੀ ਭਰਦਾ ਇੱਥੇ ਲੋਕਾਂ ਦੀ ਸੜਕ ਵੀ ਟੁੱਟਦੀ ਹੈ ਜਿਹੜੀ ਮਾੜੀ ਮੋਟੀ ਬਣੀ ਹੈ, ਲੋਕਾਂ ਨੂੰ ਪਾਣੀ 'ਚ ਨਿਕਲਣਾ ਬਹੁਤ ਔਖਾ ਹੈ, ਤਾਂ ਉਹ ਕਹਿੰਦੇ ਜੀ ਕਰਾਉਂਦੇ ਆ, ਹਜੇ 2-4 ਦਿਨ ਲੱਗਣਗੇ। ਆਹ ਹਾਲਤ ਜਿਹੜੀ ਹੈ ਸਾਡੇ ਵਾਰਡ ਨੰਬਰ 5 ਦੀ ਹੈ।
ਦੂਜੇ ਪਾਸੇ ਇਸ ਸੰਬੰਧ ਵਿੱਚ ਖੰਨਾ ਨਗਰ ਕੌਂਸਲ ਦੇ ਕਾਂਗਰਸੀ ਪ੍ਰਧਾਨ ਕਮਲਜੀਤ ਸਿੰਘ ਲੱਦੜ ਨੇ ਆਪਣੀ ਮਜਬੂਰੀ ਜ਼ਾਹਿਰ ਕਰਦਿਆਂ ਕਿਹਾ ਹੈ ਕਿ ਉਹ ਤਾਂ ਕਈ ਵਾਰ ਪੱਤਰ ਲਿਖ ਚੁੱਕੇ ਨੇ ਕਿ ਡਿਵੈਲਪਮੈਂਟ ਦੇ ਕੰਮ ਕਰਵਾਏ ਜਾਣ, ਪਰ ਨਾ ਤਾਂ ਉਸ ਵਾਰਡ ਤੋਂ ਕੋਈ ਡਿਮਾਂਡ ਆਈ ਹੈ ਤੇ ਨਾ ਹੀ ਅਧਿਕਾਰੀਆਂ ਨੇ ਕੁਝ ਕੀਤਾ।
ਸਾਫ ਦਿਖਾਉਣਾ ਵੀ ਆਹ ਜਿਹੜੀਆਂ ਡਾਇਰੈਕਸ਼ਨ ਦਿੱਤੀਆਂ ਸੀ ਮੈਨੂੰ ਏਡੀਸੀ ਜੂਡੀ ਨੇ, ਇਹ ਲਿਖਿਆ ਸਪੈਸ਼ਲ ਵੀ ਚੰਡੀਗੜ੍ਹ ਦੀਆਂ ਹਦਾਇਤਾਂ ਮੁਤਾਬਕ ਕੰਮ ਕਰੋ। ਚੰਡੀਗੜ੍ਹ ਦੀਆਂ ਜਿਹੜੀਆਂ ਹਦਾਇਤਾਂ ਨੇ, ਆਹ ਤੁਹਾਨੂੰ ਮੈਂ ਕਾਪੀ ਲੈ ਲਿਓ, ਮੈਂ ਤੁਹਾਨੂੰ ਦਿਖਾ ਦਿੰਦਾ ਵੀ ਉਹ ਕਹਿੰਦੇ ਆ ਸਾਰੇ ਸੀਨੀਅਰ ਯੋਜਨਾਕਾਰ ਤੋਂ ਉਹ ਲਓ, ਸਰਕਾਰ ਪੱਧਰ ਤੇ ਇਹਨੂੰ ਵਿਚਾਰੋ। ਮੈਂ ਇਹਨਾਂ ਤੋਂ ਮੰਗਿਆ ਵੀ ਮੈਨੂੰ ਦੱਸੋ ਤੁਸੀਂ ਸਰਕਾਰ ਪੱਧਰ ਤੇ ਕੀ ਵਿਚਾਰਿਆ ਜਾਂ ਕੋਈ ਨਹੀਂ ਦਿੱਤਾ ਇਹਨਾਂ ਨੇ। ਮੇਰੇ ਕੋਲ ਲੈਟਰ ਆ ਬਕਾਇਦਾ, ਮੈਂ ਇਹਨਾਂ ਨੂੰ ਕੱਢਿਆ ਵੀ ਮੈਨੂੰ ਸਰਕਾਰ ਪੱਧਰ ਤੇ ਦੱਸਿਆ ਜਾਵੇ। ਆਹ ਦੇਖੋ, ਇਹ 16/10/2024 ਨੂੰ ਮੈਂ ਇਹਨਾਂ ਤੋਂ ਜੋ ਹਦਾਇਤਾਂ ਚੰਡੀਗੜ੍ਹੋਂ ਆਈਆਂ ਸੀ, ਉਹਦੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਮੈਨੂੰ ਦੱਸਿਆ ਜਾਵੇ ਵੀ ਤੁਸੀਂ ਐਸਟੀਪੀ ਤੇ ਜਿਹੜਾ ਉਹਨਾਂ ਨੇ ਸੀਨੀਅਰ ਯੋਜਨਾਕਾਰ ਤੋਂ ਕੀ ਪ੍ਰਵਾਨਗੀ ਲਈ, ਕੀ ਤੁਸੀਂ ਸਰਕਾਰ ਪੱਧਰ ਤੇ ਇਹਨੂੰ ਵਿਚਾਰਿਆ? ਪਰ ਕੋਈ ਉਹ ਨਹੀਂ ਦੇ ਰਹੇ, ਕੋਈ ਕਾਗਜ਼ ਪੱਤਰ ਨਹੀਂ ਮੈਨੂੰ ਦੇ ਰਹੇ।
ਸੋ ਵਾਰਡ ਨੰਬਰ 5 ਦੇ ਹਾਲਾਤ ਬਿਆਨ ਕਰ ਰਹੇ ਨੇ ਕਿ ਨਾ ਤਾਂ ਕਾਉਂਸਲਰ ਵੱਲੋਂ ਇਲਾਕੇ ਦੀ ਸਾਰ ਲਈ ਜਾ ਰਹੀ ਹੈ ਤੇ ਨਾ ਹੀ ਨਗਰ ਕੌਂਸਲ ਲੋਕਾਂ ਦੇ ਇਹਨਾਂ ਹਾਲਾਤਾਂ ਨੂੰ ਲੈ ਕੇ ਸੰਜੀਦਾ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਕੀ ਨਗਰ ਕੌਂਸਲ ਅਤੇ ਇਲਾਕੇ ਦੀ ਕਾਉਂਸਲਰ ਦਾ ਧਿਆਨ ਲੋਕਾਂ ਦੇ ਇਹਨਾਂ ਹਾਲਾਤਾਂ ਵੱਲ ਜਾਵੇਗਾ ਜਾਂ ਨਹੀਂ। Gurdeep Singh, PTC news, Khanna.
ਨਗਰ ਕੌਂਸਲ ਖੰਨਾ ਮੁਰਦਾਬਾਦ।